ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਪੰਜਾਬ ਦੇ ਤਾਂ ਪਹਿਲਾਂ ਹੀ ਮੁੱਦੇ ਬਹੁਤ ਸੀਗੇ, ਪਹਿਲਾਂ ਹੀ ਇੱਥੇ ਤਾਂ ਬਹੁਤ ਹਲਚਲ ਸੀਗੀ ਔਰ ਸ਼ਿਵ ਸੈਨਿਕਾਂ ਦੇ ਨਾਲ ਆਹ ਜਿਹੜਾ ਹਮੇਸ਼ਾ ਹੀ ਵਿਵਾਦ ਰਹਿੰਦਾ, ਇਹ ਖਤਮ ਕਿਉਂ ਨਹੀਂ ਹੋ ਰਿਹਾ? ਇਹ ਨਾ ਹੋਣਾ, ਇਹਦਾ ਕੁਝ ਕਾਰਨ ਹੈ। ਇਹ ਖਾਲਿਸਤਾਨ ਵਰਸਸ ਸ਼ਿਵ ਸੈਨਿਕ ਹੈ, ਹੋਰ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਗੱਲ ਸਿਰਫ ਇਹੀ ਹੈ ਕਿ ਸ਼ਿਵ ਸੈਨਿਕ ਦਾ ਪਤਾ ਲੱਗੇ ਕਿ ਇਹ ਕੀ ਚੀਜ਼ ਹੈ, ਇਹ ਦੇਸ਼ ਦੀ ਪਾਰਟੀ ਹੈ ਜਾਂ ਇਹ ਇੱਕ ਧਾਰਮਿਕ ਸੰਗਠਨ ਹੈ ਜਾਂ ਧਰਮ ਲਈ ਕੰਮ ਕਰਦਾ ਹੈ, ਜਾਂ ਇਹ ਇੱਕ ਪਾਰਟੀ ਹੈ ਜਿਹੜੀ ਕਿ ਇਲੈਕਸ਼ਨ ਲੜ ਕੇ ਦੇਸ਼ 'ਤੇ ਸੱਤਾ ਦਾ ਰਾਜ ਕਰਨਾ ਚਾਹੁੰਦੀ ਹੈ, ਕਿਉਂਕਿ ਮਰਾਠੇ ਜਿਹੜੇ ਨੇ ਮਹਾਰਾਸ਼ਟਰ ਵਿੱਚ ਜਿਹੜੀ ਇਹ ਹੈ, ਇਹ ਇਲੈਕਸ਼ਨ ਲੜਦੇ ਨੇ। ਸੋ ਇੱਕ ਪੱਤਰਕਾਰ ਨੇ ਜਦੋਂ ਇਹਨਾਂ ਤੋਂ ਇੰਟਰਵਿਊ ਲਿਆ ਤਾਂ ਉਹ ਕਹਿੰਦੇ ਕਿ ਤੁਸੀਂ ਇਹ ਤਲਖੀ ਵਾਲੇ ਬਿਆਨ ਔਰ ਹਮੇਸ਼ਾ ਇਹ ਭੜਕਾਊ ਬਿਆਨ ਹੀ ਕਿਉਂ ਦਿੰਦੇ ਹੋ? ਤੁਸੀਂ ਲੋਕਾਂ ਦੇ ਵਿੱਚ ਪਿਆਰ ਦੀ ਗੱਲ ਕਰਦੇ ਹੀ ਨਹੀਂ ਹੈਗੇ, ਤੁਸੀਂ ਹਮੇਸ਼ਾ ਖਾਲਿਸਤਾਨ ਖਾਲਿਸਤਾਨ ਦਾ ਰੌਲਾ ਪਾ ਕੇ, ਆਤੰਕਵਾਦੀ ਕਹਿ ਕੇ, ਭੈੜੀ ਭਾਸ਼ਾ ਬੋਲ ਕੇ ਤੁਸੀਂ ਇਹ ਵਖੇਰਾ ਕਿਉਂ ਕਰਦੇ ਹੋ? ਬੰਦੇ ਹਿੰਦੂ ਸਿੱਖ ਸਾਰੇ ਹੀ ਰਹਿੰਦੇ ਨੇ, ਉਹਨਾਂ ਨੂੰ ਮਤਲਬ ਤੁਸੀਂ ਪਰੇਸ਼ਾਨ ਕਿਉਂ ਕਰਦੇ ਹੋ ਇੱਕ ਆਪਣੀ ਛੋਟੀ ਜਿਹੀ ਵਾਹ ਵਾਹ ਲਈ? ਤਾਂ ਉਹਨਾਂ ਦਾ ਅੱਗੋਂ ਤਰਕ ਸੀ, ਉਹਨਾਂ ਦਾ ਜਵਾਬ ਸੀ ਕਿ ਅਸੀਂ ਹਿੰਦੂ ਧਰਮ ਨੂੰ ਜਗਾਉਣ ਲਈ ਬੋਲਦੇ ਹਾਂ, ਅਸੀਂ ਉਹਨਾਂ ਦੇ ਆਗੂ ਹਾਂ, ਜੇ ਅਸੀਂ ਨਾ ਹੋਈਏ ਤਾਂ ਉਹਨਾਂ ਦੇ ਨਾਲ ਪਤਾ ਨਹੀਂ ਕੀ ਕੁਛ ਹੋ ਜਾਏ। ਬਾਈ ਵਾਹ ਜੀ ਵਾਹ, ਇਹ ਸਾਰੇ ਜਿੰਨੇ ਸ਼ਿਵ ਸੈਨਿਕ ਨੇ ਬਹੁਤ ਭੈੜੀ ਔਰ ਮਾੜੀ ਭਾਸ਼ਾ ਬੋਲਦੇ ਨੇ, ਤੂੰ ਤੂੰ ਮੈਂ ਮੈਂ ਤੱਕ ਹੋ ਜਾਂਦੀ ਹੈ, ਸਭ ਨੂੰ ਜਣੇ ਖਣੇ ਨੂੰ ਆਤੰਕੀ ਤੇ khalistani ਤੋਂ ਥੱਲੇ ਇਹ ਬੋਲਦੇ ਨਹੀਂ ਹੈਗੇ, ਹਰ ਇੱਕ ਗੱਲ ਤੇ ਹਰ ਇੱਕ ਮੁੱਦੇ ਤੇ ਟਿੱਪਣੀ ਕਰਦੇ ਨੇ। ਇਹ ਖੁਦ ਇੱਕ ਆਤੰਕਵਾਦੀ ਸੰਗਠਨ ਹੈ ਤਾਂ ਕਹਿੰਦੇ ਦੂਸਰਿਆਂ ਨੂੰ ਨੇ। ਇਹ ਦੱਸੋ ਕਿ ਤੁਸੀਂ ਹਿੰਦੂਆਂ ਦੇ ਆਗੂ ਕਿੱਥੋਂ ਹੋ ਗਏ ਭਾਈ? ਹਿੰਦੂਆਂ ਨੂੰ ਕੀ ਗੱਲ ਗੀਤਾ ਚੋਂ ਗਿਆਨ ਨਹੀਂ ਮਿਲਦਾ? ਕੀ ਗੱਲ ਹਿੰਦੂਆਂ ਨੂੰ ਰਮਾਇਣ ਚੋਂ ਗਿਆਨ ਨਹੀਂ ਮਿਲਦਾ? ਕੀ ਗੱਲ ਹਿੰਦੂਆਂ ਨੇ ਜਿੰਨੇ ਪੁਰਾਤਨ ਸ਼ਾਸਤਰ ਨੇ ਉਹਨਾਂ ਚੋਂ ਗਿਆਨ ਨਹੀਂ ਮਿਲਦਾ? ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵੇਦ, ਇਹਨਾਂ ਚੋਂ ਗਿਆਨ ਨਹੀਂ ਮਿਲਦਾ? ਹਿੰਦੂਆਂ ਨੂੰ ਗੁਰੂ ਗ੍ਰੰਥ ਸਾਹਿਬ ਚੋਂ ਗਿਆਨ ਨਹੀਂ ਮਿਲਦਾ? ਸਾਰੇ ਇੱਕ ਥਾਂ ਅਸੀਂ ਰਹਿੰਦੇ ਬਹਿੰਦੇ ਹਾਂ ਅਤੇ ਅਸੀਂ ਵੀ ਮੰਦਰਾਂ 'ਚ ਮੱਥਾ ਟੇਕਦੇ ਹਾਂ, ਉਹ ਗੁਰਦੁਆਰਿਆਂ 'ਚ ਟੇਕਦੇ, ਇਕੱਠੇ ਰਹਿੰਦੇ ਹਾਂ। ਤੁਸੀਂ ਕਿੱਥੋਂ ਦੇ ਇਹਨਾਂ ਦੇ ਰਕਸ਼ਕ ਕਦੋਂ ਤੋਂ ਜੰਮ ਗਏ? ਬਸ ਤੁਸੀਂ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ, ਇਹਨਾਂ ਹਿੰਦੂਆਂ ਨੂੰ ਜਿਹੜੇ ਚੁੱਪ ਕਰਕੇ ਸ਼ਾਂਤ ਬੈਠ ਕੇ, ਜਿਹੜੇ ਸਿੱਖ ਸ਼ਾਂਤ ਬੈਠ ਕੇ ਸ਼ਾਂਤੀ ਨਾਲ ਬੈਠ ਕੇ, ਜਿਹੜੇ ਸਿੱਖ ਹਿੰਦੂ ਸ਼ਾਂਤੀ ਨਾਲ ਬੈਠ ਕੇ ਪੰਜਾਬ ਨੂੰ ਅੱਗੇ ਲਿਜਾ ਰਹੇ ਨੇ, ਤੁਸੀਂ ਉਹਨਾਂ ਦੇ ਰਸਤੇ ਦਾ ਰੋੜਾ ਹੋ। ਤੁਸੀਂ ਅਰਸ਼ਦੀਪ ਨੂੰ ਵੀ khalistani ਕਿਹਾ ਸੀ ਕਿਉਂਕਿ ਪਾਕਿਸਤਾਨ ਦੇ ਖਿਲਾਫ ਉਹਦੇ ਤੋਂ ਕੈਚ ਛੁੱਟਿਆ ਸੀ, ਉਹਦਾ ਦੋਸ਼ ਸੀ। ਕੈਚ ਕਿਹਦੇ ਕੋਲੋਂ ਨਹੀਂ ਛੁੱਟਦੇ? ਕੈਚ ਇੰਨਾ ਵੱਡਾ ਯੁਵਰਾਜ ਸਿੰਘ ਫੀਲਡਰ ਰਿਹਾ, ਉਹ ਤੋਂ ਛੁੱਟਦੇ ਨੇ, ਜਡੇਜਾ ਤੋਂ ਛੁੱਟਦੇ ਨੇ, ਰੋਹਿਤ ਸ਼ਰਮਾ ਤੋਂ ਛੁੱਟਦੇ ਨੇ, ਕੋਹਲੀ ਤੋਂ ਛੁੱਟਦੇ ਨੇ, ਪਰ ਤੁਸੀਂ ਇਲਜ਼ਾਮ ਉਹ 'ਤੇ ਆਤੰਕਵਾਦੀ ਦਾ ਲਾ ਕੇ, khalistani ਦਾ ਲਾ ਕੇ ਉਹਨੂੰ ਟਰੋਲ ਕੀਤਾ। ਭਗਤੋ, ਇਹ ਤੁਹਾਡੀ ਭਗਤੀ ਦਰਸਾਉਂਦੀ ਹੈ ਕਿ ਇਸੇ ਭਗਤੀ ਨੇ ਮਰਵਾਉਣਾ ਤੁਹਾਨੂੰ ਇੱਕ ਦਿਨ। ਤੁਸੀਂ ਉਹਨੂੰ ਇੰਨਾ ਟਰੋਲ ਕੀਤਾ, ਇੰਨਾ ਟਰੋਲ ਕੀਤਾ, ਉਹ ਬੋਲਿਆ ਨਹੀਂ, ਭਾਰਤੀ ਟੀਮ ਦੇ ਵਿੱਚ ਹੀ ਰਹਿ ਕੇ ਅੱਜ ਉਹਨੇ ਤੁਹਾਡੇ ਮੂੰਹ ਦੇ ਵਿੱਚ ਇਹੋ ਜਿਹਾ ਹੱਡ ਠੋਕਿਆ ਕਿ ਤੁਹਾਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ। ਅੱਜ 17 ਵਿਕਟਾਂ ਉਹਦੀਆਂ ਨੇ, ਵਰਲਡ ਕੱਪ ਦੇ ਵਿੱਚ ਸਭ ਤੋਂ ਉੱਪਰ ਵਿਕਟ ਟੇਕਰ ਉਹ ਰਿਹਾ। ਪਰ ਤੁਸੀਂ ਕਿਹੜੇ ਕੁੱਤੇ ਕੰਮਾਂ 'ਚ ਪਾਏ ਹੋ? ਹਿੰਦੂ ਸਿੱਖ ਦਾ ਤਾਂ ਮਸਲਾ ਹੀ ਨਹੀਂ, ਤੁਸੀਂ ਕਿਉਂ ਵਧਾ ਰਹੇ ਹੋ? ਤੁਸੀਂ ਖਾਲਿਸਤਾਨ ਦੀ ਹਾਈਪ ਹਵਾ ਕਿਉਂ ਬਣਾ ਰਹੇ ਹੋ, ਜਦੋਂ ਕਿ ਇੱਥੇ ਕੁਝ ਇਹੋ ਜਿਹਾ ਹੈਗਾ ਹੀ ਨਹੀਂ? ਖਾਲਿਸਤਾਨ ਦਾ ਮੁੱਦਾ ਹੈਗਾ ਨਹੀਂ, ਤੁਸੀਂ ਬਣਾਤਾ। ਆਤੰਕਵਾਦ ਦਾ ਮੁੱਦਾ ਹੈਗਾ ਨਹੀਂ, ਤੁਸੀਂ ਬਣਾ ਦੇਣਾ। ਵੱਖਵਾਦ ਦਾ, ਖਾਲਿਸਤਾਨ ਅਲੱਗ ਸਟੇਟ ਦਾ ਮੁੱਦਾ ਹੈਗਾ ਨਹੀਂ, ਤੁਸੀਂ ਬਣਾ ਕੇ ਛੱਡਣਾ, ਕਿਉਂਕਿ ਤੁਸੀਂ ਜਿਹੜੀ ਚੀਜ਼ ਨੂੰ ਤਿਆਰ ਕਰਦੇ ਹੋ ਉਹ ਚੀਜ਼ ਬਣਦੀ ਜ਼ਰੂਰ ਹੈ। ਲਿਖ ਲਓ ਜਿਹੜੇ ਮਰਜ਼ੀ ਰਜਿਸਟਰ ਤੇ। ਜਦੋਂ ਤੁਸੀਂ ਜਿਨ੍ਹਾਂ ਨਾਲ ਮੁਸਲਮਾਨਾਂ ਨਾਲ ਇਹ ਪੰਗੇ ਲੈਣੇ ਸ਼ੁਰੂ ਕਰਤੇ, ਉਹਨਾਂ ਨੇ ਆਪਣੀ ਮੰਗ ਕਰਤੀ, ਉਹਨਾਂ ਨੂੰ ਫੜ ਫੜ ਕੇ ਅੰਦਰ ਤੁੰਨਣਾ ਕਰਤਾ, ਨਾਲ ਧੱਕਾ ਕਰਨਾ ਸ਼ੁਰੂ ਕਰਤਾ, ਉਹਨਾਂ ਨਾਲ ਜੇਲ੍ਹਾਂ ਭਰਨੀਆਂ ਸ਼ੁਰੂ ਕਰਤੀਆਂ, ਤਾਂ ਇੱਕ ਦਿਨ ਤੁਸੀਂ ਹਾਰ ਗਏ ਔਰ ਇੱਕ ਅਲੱਗ ਦੇਸ਼ ਪਾਕਿਸਤਾਨ ਬਣਿਆ। ਇਸੇ ਤਰ੍ਹਾਂ ਤੁਸੀਂ ਬੰਗਲਾਦੇਸ਼ ਦੇ ਰਹੇ ਵੀ ਇਹ ਬੰਗਲਾਦੇਸ਼ ਸਾਡੇ ਨਾਲ ਜੁੜਿਆ ਰਹੇ, ਪਰ ਉਹ ਅਲੱਗ ਹੋਣਾ ਪਿਆ, ਹੋ ਗਿਆ, ਕਿਉਂਕਿ ਉਂਗਲ ਪਾਕਿਸਤਾਨ ਨੇ ਲਾਈ ਹੋਈ ਸੀ। ਉਹ ਇਹੋ ਜਿਹੀ ਹੋਈ, ਉਧਰੋਂ ਪਾਕਿਸਤਾਨ ਵੀ ਆ ਗਿਆ, ਉਧਰੋਂ ਤੁਸੀਂ ਚਲੇ ਗਏ, ਉਧਰੋਂ ਬੰਗਲਾਦੇਸ਼ ਹੀ, ਕਿੰਨਾ ਚੀਕ ਚਿਹਾੜਾ ਪਿਆ, ਬਣ ਗਿਆ। ਉਦੋਂ ਬਾਅਦ ਕੋਈ ਇਹੋ ਜਿਹਾ ਮੁੱਦਾ ਨਹੀਂ ਸੀ। ਮੁੱਦੇ ਉਦੋਂ ਉੱਠੇ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ। ਅਟੈਕ ਦਾ ਬਦਲਾ ਇੰਦਰਾ ਗਾਂਧੀ ਦਾ ਸੋਧਾ ਲਾ ਕੇ ਹੋਇਆ। ਉਸ ਤੋਂ ਬਾਅਦ ਇੰਦਰਾ ਗਾਂਧੀ ਦੇ ਸੋਧੇ ਤੋਂ ਬਾਅਦ ਰਾਜੀਵ ਗਾਂਧੀ, ਜੋ ਕਿ ਇੱਕ ਮੌਕੇ ਦਾ ਪ੍ਰਧਾਨ ਮੰਤਰੀ ਦਾ ਬੇਟਾ ਸੀ, ਇੱਕ ਵੱਡਾ ਨੇਤਾ ਸੀ, ਉਹਨੇ ਕੁਰਸੀ ਸੰਭਾਲਣ ਦੀ ਬਜਾਏ ਜਨਤਾ ਨੂੰ ਇਹ ਚੀਜ਼ ਰੋਕਣ ਦੀ ਬਜਾਏ ਕਿ ਚਲੋ ਸ਼ਾਂਤੀ ਨਾਲ ਕੰਮ ਕਰਿਓ, ਜੋ ਕੁਛ ਹੋਇਆ ਉਹਦਾ ਦੇਖਾਂਗੇ, ਜਿਨ੍ਹਾਂ ਨੇ ਕੀਤਾ ਉਹਨਾਂ ਨਾਲ ਨਿਪਟਿਆ ਜਾਊਗਾ, ਉਹਨੇ ਐਲਾਨ ਕਰਤਾ ਕਿ ਜੋ ਕੁਛ ਹੁੰਦਾ ਹੁਣ ਸਿੱਖਾਂ ਨਾਲ ਕਰ ਲਓ। ਸ਼ਰੇਆਮ ਸਿੱਖਾਂ ਦੀ ਨਸਲਕੁਸ਼ੀ ਕਰਾਈ। ਦੱਸੋ, ਜਿਨ੍ਹਾਂ ਦੇ ਜਵਾਨ ਪੁੱਤ ਮਾਰੇ ਗਏ ਹੋਣ, ਜਿਨ੍ਹਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਹੋਣ, ਦੁਕਾਨਾਂ ਨੂੰ ਅੱਗ ਲਾਈ ਗਈ ਹੋਵੇ, ਜਿਨ੍ਹਾਂ ਦੇ ਘਰਾਂ ਦੇ ਘਰ ਲੁੱਟ ਕੇ ਘਰਾਂ ਨੂੰ ਅੱਗ ਲਾਤੀ ਗਈ ਹੋਵੇ, ਜਿਨ੍ਹਾਂ ਦੀਆਂ ਜਵਾਨ ਧੀਆਂ ਦੀਆਂ ਬਾਹਾਂ ਫੜ ਫੜ ਕੇ ਤੁਸੀਂ ਲਿਜਾ ਕੇ ਉਹਨਾਂ ਦਾ ਬਲਾਤਕਾਰ ਕੀਤਾ ਹੋਵੇ, ਉਹ ਤੁਹਾਡੇ ਦੇਸ਼ ਵਿੱਚ ਰਹਿਣਗੇ ਜਾਂ ਪਸੰਦ ਕਰਨਗੇ ਤੁਹਾਡੇ ਨਾਲ ਰਹਿਣਾ? ਤੁਹਾਡੀ ਤੇ ਫਿਰ ਉਹਨਾਂ ਦੀ ਸਾਂਝ ਕਾਹਦੀ ਰਹਿ ਗਈ? ਲੱਖ ਲਾਹਨਤ ਹੈ, ਥੁੱਕਦੇ ਹਾਂ ਅਸੀਂ ਤੁਹਾਡੇ ਇਹੋ ਜਿਹੇ ਕਾਨੂੰਨ ਨੂੰ, ਜਿਨ੍ਹਾਂ ਨੇ ਤੁਸੀਂ ਇੱਕ ਸਿੱਖਾਂ ਨੂੰ ਛੋਟੀ ਕੌਮ ਸਮਝ ਕੇ, ਘੱਟ ਕੌਮ ਗਿਣਤੀ ਸਮਝ ਕੇ ਇੰਨੇ ਵੱਡੇ ਤਸ਼ੱਦਦ ਕੀਤੇ ਤੁਸੀਂ। ਉਦੋਂ ਮੁੜ ਕੇ ਫਿਰ ਇਹ ਮੌਕਾ ਦੁਬਾਰਾ ਨਹੀਂ ਆਉਣਾ, ਇਹ 84 ਦੁਬਾਰਾ ਨਹੀਂ ਆਉਣੀ। ਤੁਸੀਂ ਲਿਆਉਣ ਦੀ ਕੋਸ਼ਿਸ਼ ਕਰਦੇ ਹੋ, ਹੁਣ 84 ਉਲਟੀ ਪਊਗੀ। ਹੁਣ ਇਹ 2024 ਹੈ, ਉਦੋਂ 84 ਸੀ, ਕਿਤੇ ਐਦਾਂ ਨਾ ਹੋਵੇ, ਕਿਉਂਕਿ ਜਦੋਂ ਬੰਦਾ ਇੱਕ ਵਾਰੀ ਮਾਰ ਖਾ ਲੈਂਦਾ ਤਾਂ ਸਿਆਣਾ ਹੋ ਜਾਂਦਾ, ਤਕੜਾ ਹੋ ਜਾਂਦਾ, ਸੂਝਵਾਨ ਹੋ ਜਾਂਦਾ, ਸਮਝਦਾਰ ਵੀ ਹੋ ਜਾਂਦਾ। ਹੁਣ ਸਿੱਖ ਸਮਝਦਾਰ ਹੋਏ ਨੇ, ਹੁਣ ਪਹਿਲਾਂ ਵਾਲੀ ਗੱਲ ਨਹੀਂ ਕਿ ਦਿੱਲੀ 'ਤੇ ਹਮਲਾ ਕਰਤਾ ਜਾਂ ਉੱਤੇ ਕਰਤਾ। ਹੁਣ ਡਾਂਗ, ਸੋਟੇ, ਕਿਰਪਾਨਾਂ, ਡੰਡੇ ਸਾਰਿਆਂ ਨੇ ਅਗਲੇ ਨੇ ਚੰਗੀ ਤਰ੍ਹਾਂ ਇੰਤਜ਼ਾਮ ਕਰਿਆ ਹੋਇਆ ਹੈ। ਅਤੇ ਜੇ ਹੁਣ ਜਦੋਂ ਇਹੋ ਜਿਹਾ ਕੁਛ ਹੋਇਆ, ਨੱਕ ਟੁੱਟਣਗੇ, ਨੱਕਾਂ ਨੂੰ ਵੈਲਡਿੰਗ ਕਰਨ ਵਾਲਾ ਕੋਈ ਲੱਭਣਾ ਨਹੀਂ। ਬੇਸ਼ੱਕ ਨੁਕਸਾਨ ਤੁਸੀਂ ਪਹਿਲਾਂ ਉਦੋਂ ਸਾਡਾ ਕਰ ਲਿਆ, ਪਰ ਹੁਣ ਦੁਬਾਰਾ ਕਰਨ ਨੂੰ ਫਿਰਦੇ ਹੋ, ਸਾਜ਼ਿਸ਼ਾਂ ਰਚ ਰਹੇ ਹੋ। ਹੁਣ ਨੁਕਸਾਨ ਜਿਹੜਾ ਤੁਸੀਂ ਕਹਿੰਦੇ ਹੋ ਨਾ ਖਾਲਿਸਤਾਨ ਖਾਲਿਸਤਾਨ, ਇਹ ਖਾਲਿਸਤਾਨ ਤੁਸੀਂ ਖੁਦ ਹੀ ਬਣਾ ਲੈਣਾ। ਤੁਸੀਂ ਆਪ ਹੀ ਕਹਿਣਾ ਵੀ ਆਹ ਫੜੋ, ਸਾਡੀ ਜਾਨ ਛੱਡੋ। ਇਹੋ ਜਿਹਾ ਮਾਹੌਲ ਨਾ ਬਣਾਓ। ਅਸੀਂ ਖੁਸ਼ ਹਾਂ ਸਾਰੇ ਹਿੰਦੂ ਭਰਾ, ਸਿੱਖ ਭਰਾ ਆਪਸ ਵਿੱਚ ਰਹਿ ਗਏ। ਤੁਸੀਂ ਚੰਦ ਬੰਦੇ ਆ, 15-20 ਸ਼ਿਵ ਸੈਨਿਕ ਹੋ ਪੂਰੇ ਪੰਜਾਬ 'ਚੋਂ। ਆ ਗਿਣਵੀਆਂ ਫੋਟੋਆਂ ਨੇ ਤੁਹਾਡੀਆਂ ਹੁੰਦੀਆਂ ਜਿਹੜੇ ਤੁਸੀਂ ਅੱਗ ਲਾਈ ਬੈਠੇ ਹੋ, ਔਰ ਸਾਰੇ ਤੁਸੀਂ ਦਸਵੀਂ ਫੇਲ ਹੋ। ਕਿਸੇ ਦਾ ਤੁਹਾਡੇ ਦਾ ਕੋਈ ਬਿਜ਼ਨਸ ਨਹੀਂ, ਕੋਈ ਵਪਾਰ ਨਹੀਂ, ਕੋਈ ਕੁਛ ਨਹੀਂ। ਲੰਮੇ ਲੰਮੇ ਤਿਲਕ ਲਾ ਕੇ, 35-35 ਮਾਲਾ ਪਾ ਕੇ, ਤੁਸੀਂ ਵੇਸ਼ਭੂਸ਼ਾ ਇਹੋ ਜਿਹੀ ਬਣਾ ਕੇ ਨਾ ਬਹਿਰੂਪੀਆਂ ਵਾਲੀ, ਤੇ ਟੀਵੀ ਤੇ ਬਕਵਾਸ ਕਰਨਾ ਬੰਦ ਕਰ ਦਿਓ। ਤੁਸੀਂ ਖਾਮਖਾ ਖਾਮਖਾ ਦੀ ਭਾਸ਼ਾ ਬੋਲਣੀ ਬੰਦ ਕਰ ਦਿਓ। ਤੁਸੀਂ ਹੁਣ ਮੁੱਦੇ ਪਤਾ ਕੀ ਚੁੱਕੋ? ਬੰਦੇ ਦੇ ਪੁੱਤਾਂ ਵਾਂਗੂ ਨਸ਼ੇ ਦਾ ਮੁੱਦਾ ਚੁੱਕੋ ਤੁਸੀਂ, ਜਿਹਦੇ ਨਾਲ ਪੰਜਾਬ ਦੇ ਨੌਜਵਾਨ ਮਰ ਮਰ ਰਹੇ ਨੇ। ਸਰਕਾਰਾਂ ਜਿੱਥੇ ਧੱਕਾ ਕਰ ਰਹੀਆਂ ਨੇ, ਜਿੱਥੇ ਕਿਸਾਨੀ ਦੇ ਨਾਲ ਤੁਸੀਂ ਖੜੇ, ਇੰਨੇ ਧਰਨੇ ਲੱਗੇ, ਜਿੱਥੇ ਕਿਸਾਨੀ ਬਿੱਲਾਂ ਤੇ ਲੈ ਕੇ ਕਿਸਾਨੀ ਨੂੰ ਬਿਲਕੁਲ ਖਤਮ ਕਰਨ ਤੇ ਤੁਲੀ ਹੋਈ ਆ ਸਰਕਾਰ, ਤੁਸੀਂ ਇੱਕ ਦਿਨ ਵੀ ਉਸ ਬਿੱਲ ਤੇ ਖੜੇ ਹੋ ਜਾ ਕੇ, ਇੱਕ ਦਿਨ ਵੀ ਧਰਨੇ ਨਾਲ ਕਿਸਾਨਾਂ ਲੱਗੇ ਹੋ? ਤੁਸੀਂ ਪੰਜਾਬ ਦੇ ਹਮਾਇਤੀ ਹੈ ਹੀ ਨਹੀਂ, ਤੁਸੀਂ ਤਾਂ ਪੰਜਾਬ ਵਿੱਚ ਅੱਗ ਲਾਉਣ ਵਾਲੇ ਬੰਦੇ ਹੋ। ਅਸਲ ਵਿੱਚ ਅੱਤਵਾਦੀ ਤੁਸੀਂ ਹੋ, ਪਰ ਇਹ ਸਰੋਪਾ ਸਿੱਖਾਂ ਨੂੰ ਦੇ ਦਿੰਦੇ ਹੋ। ਤੁਸੀਂ ਕਦੀ ਪਾਣੀਆਂ ਦੀ ਗੱਲ ਕੀਤੀ ਕਿ ਪੰਜਾਬ ਦਾ ਪਾਣੀ ਰਾਜਸਥਾਨ ਹਰਿਆਣੇ ਕਿਉਂ ਜਾ ਰਿਹਾ? ਕਿਉਂ ਨਹੀਂ ਕਰੋਗੇ? ਜੋ ਤੁਹਾਨੂੰ ਉੱਤੋਂ ਤੁਹਾਡੇ ਆਕਾ ਦਾ ਹੁਕਮ ਆਉਣਾ, ਤੁਸੀਂ ਉਹੀ ਕਰਨਾ ਹੈ। ਕਦੀ ਤੁਸੀਂ ਪੰਜਾਬ ਦੇ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ? ਇੰਟਰਵਿਊ ਜਦੋਂ ਦਿੰਦੇ ਹੋ, ਤੁਸੀਂ ਹਿੰਦੀ 'ਚ ਦੇਣਾ ਸ਼ੁਰੂ ਕਰ ਦਿੰਦੇ ਹੋ। ਕੀ ਗੱਲ, ਪੰਜਾਬ 'ਚ ਜਦੋਂ ਜੰਮਦੇ ਹੋ, ਤੁਹਾਡੀ ਮਾਂ, ਤੁਹਾਡਾ ਪਿਓ ਜਦੋਂ ਹਿੰਦੀ ਨਹੀਂ ਬੋਲਦਾ, ਪੰਜਾਬੀ ਬੋਲਦਾ, ਤੁਹਾਡੀ ਮਾਤਰ ਭਾਸ਼ਾ ਜਦੋਂ ਪੰਜਾਬੀ ਹੈ, ਤਾਂ ਹਿੰਦੀ ਨੂੰ ਤੁਸੀਂ ਕਿਉਂ ਪ੍ਰਮੋਟ ਕਰਦੇ ਹੋ? ਕੇਰਲ ਵਾਲਿਆਂ ਨੇ ਤਾਂ ਲਾਹ ਲਾ ਕੇ ਬੋਰਡ ਹਿੰਦੀ ਦੇ ਪਲਟਾ ਪਲਟਾ ਮਾਰੇ, ਕਹਿੰਦੇ ਸਾਡੀ ਮਾਤਰ ਭਾਸ਼ਾ ਤਮਿਲਨਾਡੂ ਦੇ ਵਿੱਚ ਇਹੀ ਚੱਲੂਗੀ। ਤੇ ਤੁਹਾਨੂੰ ਪੰਜਾਬੀ ਤੋਂ ਨਫ਼ਰਤ ਕਿਉਂ ਹੈ? ਗੁਰਮੁਖੀ ਕੀ ਗੱਲ ਤੁਹਾਡੀ ਨਹੀਂ ਹੈਗੀ? ਕਿਹੜੀ ਗੱਲੋਂ ਪੀੜ ਪੈਂਦੀ ਹੈ ਤੁਹਾਨੂੰ ਇਹ ਚੀਜ਼ ਸੁਣਨ ਤੋਂ? ਹੈ ਸੱਚੀਆਂ ਗੱਲਾਂ ਸੁਣਿਆ ਫਿਰ ਤੁਹਾਨੂੰ ਬਹੁਤ ਕਲੇਜੇ ਤੇ ਸੱਟ ਵੱਜਦੀ ਆ, ਫਿਰ ਤੁਸੀਂ ਕਮੈਂਟ ਕਰਦੇ ਹੋ ਇਹ ਵੀ khalistani ਆ ਤੇ ਇਹ ਵੀ ਪਾਕਿਸਤਾਨੀ ਆ ਤੇ ਇਹ ਵੀ ਆਤੰਕਵਾਦੀ ਹੈ। ਪਰ ਸੱਚ ਸੁਣਨ ਦੀ ਹਿੰਮਤ ਰੱਖਿਆ ਕਰੋ। ਜਦੋਂ ਕੰਗਨਾ ਵਰਗੀ ਇੱਕ ਆਮ ਐਕਟਰੈਸ ਪੂਰੇ ਪੰਜਾਬ ਨੂੰ ਆਤੰਕਵਾਦੀ ਕਹਿ ਦੇ ਔਰ ਉਹ ਅਜੇ ਬਾਹਰ ਸ਼ਰੇਆਮ ਬਾਹਰ ਤੁਰੀ ਫਿਰਦੀ ਆ, ਉਹਦੇ ਤੇ ਕਾਨੂੰਨ ਨੇ ਕਿਉਂ ਨਹੀਂ ਕੋਈ ਲਗਾਮ ਲਾਈ? ਉਹਦੀ ਐਮਪੀ ਦੀ ਸਦੱਸਤਾ ਜਿਹੜੀ ਹੈ ਰੱਦ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਫੇਰ ਕਰਕੇ ਅੱਗ ਲਾ ਕੇ ਪੂਰੇ ਹਿੰਦੁਸਤਾਨ 'ਚ ਬਲਵਾ ਕਰਾ ਸਕਦੀ ਹੈ। ਇੱਕ ਜਨਾਨੀ ਪਾਕਿਸਤਾਨ 'ਚੋਂ ਆਈ, ਪੂਰੇ ਪਾਕਿਸਤਾਨ ਦੀ ਨੱਕ ਵੱਢੀ ਗਈ, ਤੇ ਤੁਸੀਂ ਜੈ ਸ਼੍ਰੀ ਰਾਮ ਤੇ ਭਾਬੀ ਕਹਿਣ ਲੱਗ ਗਏ ਉਹਨੂੰ, ਸੀਮਾ ਨੂੰ। ਉਹ ਸੀਮਾ ਤੁਹਾਡੀ ਭਾਬੀ ਨਹੀਂ, ਉਹ ਤੁਹਾਡੀ ਮਾਂ ਨਿਕਲੂਗੀ। ਹੁਣ ਵੇਂਹਦੇ ਰਹੋ, ਉਹ ਜਾਸੂਸੀ ਦਾ ਕੇਸ ਪੈਣ ਡਿਆ ਉੱਤੇ, ਉਹ ਕਿੱਡੀ ਵੱਡੀ ਜਾਸੂਸ ਸੀ। ਤੇ ਹੁਣ ਇਹ ਆਤੰਕਵਾਦੀ ਤੇ khalistani ਤੇ 100-100 ਰੁਪਏ ਵਾਲੀਆਂ, ਟਕੇ ਟਕੇ ਵਾਲੀਆਂ ਦਾ ਹਿਸਾਬ ਇਹੋ ਜਿਹਾ, ਕੰਗਣਾ ਵਰਗੀਆਂ ਦੁੱਕੀ ਦੀਆਂ ਜਨਾਨੀਆਂ ਜਿਨ੍ਹਾਂ ਨੇ ਦੇਸ਼ ਦਰੋਹੀਆਂ ਨਾਲ, ਦੇਸ਼ ਦੇ ਆਤੰਕਵਾਦੀ, ਦੇਸ਼ ਦੇ ਮੋਸਟ ਵਾਂਟਡ ਆਤੰਕੀ ਅਬੂ ਸਲੇਮ ਬਰਾ ਨਾਲ ਰਾਤਾਂ ਬਿਤਾਈਆਂ ਹੋਣ, ਜਿਨ੍ਹਾਂ ਦੇ ਨਾਲ ਬੈਠ ਬੈਠ ਦਾਰੂਆਂ ਪੀਤੀਆਂ ਹੋਣ, 36 ਇਹਦੇ ਯਾਰ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ ਹੈ, ਤੇ ਅਗਲੀ ਲਾਈਨ ਨਹੀਂ ਕਹਿਣੀ, ਉਹ ਜਾਤ ਬਰਾਦਰੀ ਦੇ ਨਾਲ ਚਲੀ ਜਾਵੇ। ਥੋੜ੍ਹੀ ਮੋੜੀ ਸ਼ਰਮ ਰੱਖ ਲਓ ਪੰਜਾਬ ਦੀ ਇੱਜ਼ਤ ਨੂੰ। ਐਡੇ ਵੱਡੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਿੱਖਿਆ ਦਾ ਤੁਸੀਂ ਚਾਲਾ ਚੁੱਕੋ ਕਿ ਲੋਕ ਸਿੱਖਿਆ ਕਿਵੇਂ ਲੈਣ, ਵੱਧ ਤੋਂ ਵੱਧ ਕਿਵੇਂ ਸਿੱਖਿਆ ਦੀ ਪ੍ਰਾਪਤੀ ਕਰਨ, ਸੜਕਾਂ ਵਧੀਆ ਹੋਣ, ਰੋਜ਼ਗਾਰ ਕਿਵੇਂ ਵਧਣ।
ਪਾਣੀ ਸਾਡਾ ਬਾਹਰ ਨਾ ਜਾਵੇ, ਆਮਦਨ ਸਾਡੀ ਕਿਵੇਂ ਵਧੇ, ਕਿਸਾਨਾਂ ਦੇ ਮੁੱਦੇ ਨਾਲ ਖੜੋ, ਹੈ ਨਾ ਜੀ। ਸਰਕਾਰਾਂ ਦੇ ਜਿੱਥੇ ਸਰਕਾਰਾਂ ਗਲਤ ਕਰਦੀਆਂ ਨੇ ਉਹਨਾਂ ਦੇ ਖਿਲਾਫ ਖੜੋ, ਭਾਵੇਂ ਉਹ ਪੰਜਾਬ ਗੌਰਮੈਂਟ ਹੋਵੇ, ਭਾਵੇਂ ਉਹ ਸੈਂਟਰ ਗੌਰਮੈਂਟ ਹੋਵੇ। ਅਤੇ ਤੁਸੀਂ ਸ਼ਿਵ ਸੈਨਿਕ ਹੋ। ਸ਼ਿਵ ਦਾ ਮਤਲਬ ਸ਼ੰਕਰ ਭਗਵਾਨ ਭੋਲੇਨਾਥ ਸ਼ਿਵ ਜੀ ਮਹਾਰਾਜਾ ਨਾਲ ਹੈ। ਅਤੇ ਜੇ ਸ਼ਿਵ ਸੈਨਿਕ, ਜੇ ਉਹਦੀ ਸੈਨਾ ਹੋ ਨਾ ਤੁਸੀਂ, ਜੇ ਹੱਕ ਔਰ ਸੱਚ ਦੀ ਗੱਲ ਕਰੋ, ਵਧੀਆ ਬੰਦੇ ਹੋਵੋ, ਧਰਮ ਦੀ ਗੱਲ ਕਰੋ, ਧਰਮ ਦਾ ਪ੍ਰਚਾਰ ਕਰਨ ਦੀ ਗੱਲ ਕਰੋ, ਤੇ ਮੈਨੂੰ ਲੱਗਦਾ 100 ਚੋਂ 30 ਤੁਹਾਡੇ ਨਾਲ ਸਿੱਖ ਵੀ ਤੁਰ ਪੈਣਗੇ ਕਿ ਹਾਂ, ਇਹਨਾਂ ਨੇ ਫਲਾਣੇ ਥਾਂ ਧਰਨਾ ਲਾਉਣਾ ਹੈ, ਉਸ ਧਰਨਾ ਇਸ ਕਰਕੇ ਲਾਉਣਾ ਹੈ ਕਿ ਉੱਥੇ ਲੋਕਾਂ ਨਾਲ ਧੱਕਾ ਹੋਇਆ ਹੈ, ਉੱਥੇ ਗਰੀਬਾਂ ਨਾਲ ਧੱਕਾ ਹੋਇਆ। ਤੁਸੀਂ ਯਾਰ ਅੱਜ ਤੱਕ ਕਿਸੇ ਗਰੀਬ ਮਾੜੇ ਗੁਰਦੇ ਨਾਲ ਤਾਂ ਖੜਦੇ ਹੀ ਨਹੀਂ, ਤੁਸੀਂ ਕਿਸੇ ਮੁੱਦੇ 'ਤੇ ਖੜਦੇ ਨਹੀਂ। ਹਜ਼ਾਰਾਂ ਨੌਜਵਾਨ ਮਰ ਗਏ, ਨੌਕਰੀ ਪੰਜਾਬ 'ਚ ਨਹੀਂ ਰਹੀ, ਸਾਰੀ ਜਵਾਨੀ ਪੰਜਾਬ ਜਿੰਨਾ ਬਾਹਰ ਵਿਦੇਸ਼ਾਂ ਨੂੰ ਜਾਈ ਜਾਂਦਾ ਇੱਥੋਂ ਦੇ ਭੈੜੇ ਕਾਨੂੰਨ ਅਤੇ ਕਰਤੂਤਾਂ ਦੀ ਵਜ੍ਹਾ ਨਾਲ। ਇਹ ਕਿਉਂ ਜਾਂਦਾ? ਤੁਹਾਡੀ ਰੋਜ਼ ਦੀ ਲਾਲਾ ਲਾਲਾ ਤੋਂ ਜਾਂਦਾ ਵੀ ਇੱਥੇ ਸਿਰ ਪੜਵਾਵਾਂਗੇ ਕਿਸੇ ਦਿਨ ਜਾਂ ਪਾੜਾਂਗੇ, ਇਦੋਂ ਚੰਗਾ ਨਿਕਲ ਜਾਓ। ਸੋ ਮੁੱਦਾ ਤੁਹਾਡੇ ਕੋਲ ਦੇਸ਼ ਦਾ ਕੋਈ ਨਹੀਂ, ਕੌਮ ਦਾ ਕੋਈ ਨਹੀਂ, ਪੰਜਾਬ ਦਾ ਕੋਈ ਨਹੀਂ, ਮੁੱਦਾ ਇੱਕ ਹੈ, ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਔਰ ਉਹਨਾਂ ਨੂੰ ਜਦੋਂ khalistani ਕਹਿੰਦੇ ਉਹ ਤੁਹਾਨੂੰ ਭੈੜੇ ਕਮੈਂਟ ਕਹਿੰਦੇ ਨੇ, ਬਾਂਦਰ ਕਹਿੰਦੇ ਨੇ। ਸੋ ਉਧਰੋਂ ਵੀ ਭੈੜੀ ਮੂੰਹ ਚੋਂ ਕੱਢੀਏ ਤਾਂ ਭੈੜੀ ਆਉਣੀ ਹੈ। ਹੁਣ ਇਹ ਮੁੱਦਾ ਕੁਛ ਨਹੀਂ, ਖਾਲਿਸਤਾਨ ਵਰਸਸ ਸ਼ਿਵ ਸੈਨਿਕ ਹੋ ਗਿਆ। ਬਾਕੀ ਨਾ ਤੁਹਾਡਾ ਕੋਈ ਸਿੱਖਾਂ ਨਾਲ ਮਤਲਬ ਹੈ, ਨਾ ਤੁਹਾਡਾ ਹਿੰਦੂਆਂ ਨਾਲ ਮਤਲਬ ਹੈ। ਦੋਨਾਂ ਧੜਿਆਂ ਦੇ ਵਿੱਚੋਂ ਹੁਣ ਰੋਟੀ ਪਕਾ ਕੇ, ਰੋਟੀ ਸੇਕ ਕੇ ਆਪਣੀ ਵਾਹ ਵਾਹ ਨਾਲ ਖੱਟਣ ਦਾ ਮਤਲਬ ਹੈ। ਆਹ ਜਿੰਨੇ ਵੀ ਤੁਹਾਡੀਆਂ ਕੰਮ ਨੇ, ਜਿੰਨੇ ਕਰਤੂਤਾਂ ਨੇ, ਇਹ ਪੰਜਾਬ ਦੇ ਕਿਸੇ ਕੰਮ ਨਹੀਂ ਆਉਣੀਆਂ। ਇੱਕ ਦਿਨ ਤੁਹਾਨੂੰ ਲੋਕਾਂ ਨੇ ਨਦਾਰਦ ਕਰ ਦੇਣਾ। ਇੱਥੋਂ ਤੱਕ ਕਿ ਜਿਹੜੇ ਤੁਸੀਂ ਸਿੱਖ ਹਿੰਦੂਆਂ ਦੇ ਰਕਸ਼ਕ ਬਣਦੇ ਹੋ, ਹਿੰਦੂਆਂ ਦੇ ਬਹੁਤ ਵੱਡੇ ਹਿਮਾਇਤੀ ਬਣਦੇ ਹੋ, ਇਹਨਾਂ ਨੇ ਤੁਹਾਨੂੰ ਛਿੱਤਰ ਮਾਰ ਮਾਰ ਭਜਾਣਾ ਲੁਧਿਆਣੇ 'ਚੋਂ ਹੀ। ਔਰ ਤੁਸੀਂ ਕਿਸੇ, ਜੇ ਤੁਹਾਨੂੰ ਵਹਿਮ ਹੈ, ਸ਼ੱਕ ਹੈ, ਤਾਂ ਤੁਸੀਂ ਇੱਕ ਇਲੈਕਸ਼ਨ ਤਾਂ ਲੜ ਕੇ ਦੇਖੋ। ਤੁਸੀਂ ਇਲੈਕਸ਼ਨ ਕਿਉਂ ਨਹੀਂ ਲੜਦੇ? ਤੁਸੀਂ BJP ਦੀ ਬੀ ਟੀਮ ਹੋ, ਤੁਸੀਂ ਆਪਣਾ ਇਲੈਕਸ਼ਨ ਲੜ ਕੇ ਦੇਖੋ। ਲੜੇ ਵੀ ਨੇ, ਤੁਸੀਂ ਦੇਖਿਆ ਕੀ ਹਾਲ ਹੋਇਆ। ਤੁਸੀਂ ਹੋਰ ਕੋਈ ਛੋਟਾ ਜਿਹਾ ਇਲੈਕਸ਼ਨ ਲੜ ਕੇ ਦੇਖ ਲਓ, ਕਿਉਂਕਿ ਹਿੰਦੂ ਭਰਾਵਾਂ ਨੇ ਤੁਹਾਨੂੰ ਨਕਾਰਿਆ ਹੋਇਆ, ਠੀਕ ਹੈ। ਐਸੇ ਤਰ੍ਹਾਂ ਹੀ ਜਿਹੜੇ ਸਿੱਖ ਵੀ ਮਾੜੇ ਕਮੈਂਟ ਕਰਦੇ ਨੇ, ਦੇਸ਼ ਨੂੰ ਪਾੜਨ ਦੀ ਗੱਲ ਕਰਦੇ ਨੇ ਜਾਂ ਹਿੰਦੂ ਭਰਾਵਾਂ ਦੇ ਵਿੱਚ ਵਿਤਕਰਾ ਪਾਉਂਦੇ ਨੇ, ਅਸੀਂ ਉਹਨਾਂ ਦਾ ਵੀ ਬਾਈਕਾਟ ਕਰਦੇ ਹਾਂ, ਅਸੀਂ ਉਹਨਾਂ ਤੋਂ ਵੀ ਦੂਰ ਹਾਂ। ਹਾਂ, ਜੇ ਕਿਸੇ ਹਿੰਦੂ ਨਾਲ ਧੱਕਾ ਹੁੰਦਾ ਤਾਂ ਸਿੱਖ ਨਾਲ ਖੜ੍ਹਦੇ ਨੇ ਔਰ ਖੜ੍ਹਨਗੇ। ਜੇ ਕਿਸੇ ਸਿੱਖ ਨਾਲ ਹੁੰਦਾ ਤਾਂ ਤੁਸੀਂ ਵੀ ਖੜ੍ਹ ਜਿਆ ਕਰੋ ਮਾੜਾ ਮੋਟਾ। ਕੰਗਣਾ ਤੇ ਉਹਦਾ ਕੁਲਵਿੰਦਰ ਕੌਰ ਦਾ ਲਫੜਾ ਸੀ, ਉਹਦੇ 'ਚ ਪੰਜਾਬ ਦਾ ਕੀ ਲਫੜਾ ਹੋ ਗਿਆ? ਉਹਨੇ ਜਦੋਂ ਪੰਜਾਬ ਨੂੰ ਮਾੜਾ ਕਹਿ ਤਾ ਤੇ ਪੰਜਾਬੀਆਂ ਨੇ ਬੱਲੇ ਬੱਲੇ ਕਰਾਈ, ਧੰਨ ਧੰਨ, ਤੇ ਤੁਸੀਂ ਉਦੋਂ ਕਿਉਂ ਸੀ, ਕਿਉਂ ਨਹੀਂ ਬੋਲੇ? ਤੁਹਾਨੂੰ ਬੋਲਣਾ ਚਾਹੀਦਾ ਸੀ, ਕੰਗਣਾ ਤੇਰੀ ਐਸੀ ਤੈਸੀ, ਤੂੰ ਇਹ ਕਮੈਂਟ ਕਿਵੇਂ ਕਹਿ ਤਾ, ਪੰਜਾਬ ਪੂਰੇ ਨੂੰ ਆਤੰਕਵਾਦੀ ਕਿਵੇਂ ਕਹਿ ਤਾ? ਜਿਹੜੇ ਆਤੰਕਵਾਦੀ ਹੈਗੇ ਨੇ, ਜਿਹੜੇ ਇੱਥੇ khalistani ਹੈਗੇ ਨੇ, ਉਹ ਹੈਗੇ ਨੇ। ਉਹਨਾਂ ਨੂੰ ਤੁਸੀਂ ਫੜਨਾ ਜਾਂ ਸਰਕਾਰ ਨੇ ਫੜਨਾ ਜਾਂ ਸੈਂਟਰ ਗੌਰਮੈਂਟ ਨੇ ਫੜਨਾ ਜਾਂ ਸੈਂਟਰ ਨੇ ਫੜਨਾ, ਉਹਨਾਂ ਦੀ ਨੌਲੇਜ ਵਿੱਚ ਸਾਰਾ ਕੁਛ ਹੈ। ਤੁਸੀਂ ਕੌਣ ਹੁੰਦੇ ਹੋ?
ਤੁਸੀਂ ਇੱਕ ਵੀ ਕਮੈਂਟ ਨਹੀਂ ਕਰਿਆ, ਪਰ ਤੁਸੀਂ ਲਾਈਵ ਹੋ ਕੇ ਕੰਗਣਾ ਦੇ ਹੱਕ ਵਿੱਚ ਗਏ, ਤੁਸੀਂ ਹਿਮਾਚਲ ਦੇ ਹੱਕ ਵਿੱਚ ਗਏ। ਤੁਸੀਂ ਖਾਓ ਪੰਜਾਬ ਦਾ, ਪੀਓ ਪੰਜਾਬ ਦਾ ਪਾਣੀ, ਪੰਜਾਬ ਦਾ ਪੀਓ, ਪੰਜਾਂ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਵਿੱਚ ਤੁਸੀਂ ਰਹੋ ਤੇ ਨਮਕ ਹਰਾਮੀ ਕਰੋ। ਫਿਰ ਤੁਸੀਂ ਗਾਓ ਉਹਨਾਂ ਦੀ, ਹਿਮਾਚਲੀਆਂ ਦੀ। ਹਿਮਾਚਲੀ ਤੁਹਾਡੇ ਕੌਣ ਨੇ? ਮਾੜਾ ਬੀਜ ਹਮੇਸ਼ਾ ਮਾੜਾ ਹੀ ਉੱਗਦਾ ਤੇ ਉਹਨਾਂ ਦੇ ਚੱਕਰ ਵਿੱਚ ਤੁਸੀਂ ਵੀ ਆਪਣੇ ਨੱਕ ਕਟਾਣੇ ਨੇ। ਨਾ ਇਹੋ ਜਿਹੇ ਕੰਮ ਕਰੋ, ਭੈੜੀ ਬਿਆਨਬਾਜ਼ੀ ਅਜੇ ਵੀ ਰੋਕੋ। ਹੁਣ ਵੀ ਤੁਸੀਂ ਮੀਡੀਆ 'ਚ ਜਾ ਕੇ ਸੀਪੀ ਸਾਹਿਬ ਮਾੜਾ, ਜੇ ਮਾੜਾ, ਸਾਰੇ ਧੜਿਆਂ ਨੂੰ ਮਾੜਾ ਕਹੀ ਜਾਂਦੇ ਹੋ। ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਕੋ ਪਹਿਲ ਤੁਸੀਂ ਕਰੋ, ਆਪਣੀ ਜ਼ੁਬਾਨ ਨੂੰ ਲਾ ਦਿਓ ਤਾਲਾ ਇੰਜ ਕਰਕੇ ਟੇਪ। ਤੇ ਜੇ ਫੇਰ ਤੁਹਾਨੂੰ ਕੋਈ ਸਿੱਖ ਮਾੜੀ ਚੰਗੀ ਕਵੇ, ਮਾੜਾ ਕਮੈਂਟ ਕਰੇ, ਲਾਈਵ ਹੋ ਕੇ ਬੋਲੇ, ਤੇ ਅਸੀਂ ਸਾਰੇ ਆਪਣੇ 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 ਚੈਨਲਾਂ ਤੇ ਅਸੀਂ ਵੀਡੀਓ ਬਣਾ ਬਣਾ ਕੇ ਉਹਦੇ ਖਿਲਾਫ ਪਾਵਾਂਗੇ। ਇਹ ਹੱਕ ਤੇ ਸੱਚ ਦੀ ਗੱਲ ਕਰਿਆ ਕਰੋ। ਸਿੱਖੋ ਤੁਸੀਂ ਇਹਨਾਂ ਦੀਆਂ ਵੀਡੀਓ ਦੇਖਣਾ, ਇਹਨਾਂ ਦੀ ਲਾਲਾ ਲਾਲਾ ਦੇਖਣੀ ਬੰਦ ਕਰ ਦਿਓ। ਇਹਨਾਂ ਦੇ ਕੁੱਤ ਕਲੇਸ਼ ਚੋਂ ਤੁਸੀਂ ਨਿਕਲੋ। ਤੁਸੀਂ ਬਹੁਤ ਪਿੱਛੇ ਜਾ ਰਹੇ ਹੋ ਇਹਨਾਂ ਚੱਕਰਾਂ ਦੇ ਵਿੱਚ। ਤੁਸੀਂ ਅੱਗੇ ਵਧੋ, ਤਰੱਕੀਆਂ ਮਾਣੋ। ਇਹਨਾਂ ਨੂੰ ਸ਼ਿਵ ਸੈਨਿਕਾਂ ਨੂੰ ਸ਼ਿਵ ਸੈਨਿਕ ਹੀ ਰਹਿ ਜਾਣਾ, ਇਹਨਾਂ ਦੇ ਹੱਥ ਕੁਛ ਨਹੀਂ ਆਉਣਾ। ਤੁਸੀਂ ਆਪਣੇ ਬਿਜ਼ਨਸਾਂ ਵੱਲ ਧਿਆਨ ਦਿਓ, ਆਪਣੇ ਵਿਦੇਸ਼ੀ ਯਾਤਰਾ ਵੱਲ ਧਿਆਨ ਦਿਓ, ਆਪਣੀਆਂ ਖੇਤੀਬਾੜੀ ਵੱਲ ਧਿਆਨ ਦਿਓ। ਇਹਨਾਂ ਤੇ ਬਿਲਕੁਲ ਇਹ ਜਦੋਂ ਆ ਜਾਇਆ ਕਰਨ ਤੇ ਸਮਝ ਲਿਆ ਕਰੋ ਕੋਈ ਭੈੜੀ ਚੀਜ਼ ਆ ਗਈ, ਇੰਜ ਕਰਕੇ ਕੱਢ ਦਿਆ ਕਰੋ। ਇਹਨਾਂ ਨੂੰ ਸੁਣਨਾ ਤੇ ਇਹਨਾਂ ਨੂੰ ਦੇਖਣਾ, ਇਹਨਾਂ ਤੇ ਟਿਕ ਟਿਕੀ ਲਾਣਾ ਛੱਡ ਦਿਓ। ਚੰਗੇ ਰਹੋਗੇ, ਚੰਗੇ ਰਹੋਗੇ, ਚੰਗੇ ਰਹੋਗੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਇਹਨੂੰ ਸ਼ੇਅਰ ਵੀ ਕਰ ਦਿਓ, ਨਹੀਂ ਚੰਗੀ ਲੱਗੀ ਤੇ ਮਾਫੀ ਚਾਹੁੰਦਾ ਮੈਂ ਤੁਹਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।